ਅੱਜ ਤਮਾਮ ਕਿਸਾਨ ਜਥੇਬੰਦੀਆਂ ਵੱਲੋਂ ਦਿੱਲੀ ਵੱਲ ਮੂੰਹ ਕਰਕੇ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ। ਜੀ ਹਾਂ, ਦੱਸ ਦਈਏ ਕਿ W T O ਦਾ ਵਿਰੋਧ ਕੀਤਾ ਜਾ ਰਿਹਾ ਹੈ, ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ। ਭਾਵੇਂ ਕਿ ਹਰਿਆਣਾ, ਦਿੱਲੀ, ਪੰਜਾਬ ਔਰ ਉੱਤਰ ਪ੍ਰਦੇਸ਼ ਦੀ ਗੱਲ ਕੀਤੀ ਜਾਵੇ, ਰਾਜਸਥਾਨ ਦੀ, ਉੱਥੇ ਵੀ ਟਰੈਕਟਰ ਮਾਰਚ ਕੱਢਿਆ ਜਾ ਰਿਹਾ।
ਨਾਮ ਤੇ ਜਥੇਬੰਦੀ ਦਾ ਨਾਮ ਦੱਸੋ।
ਸੁਖਜਿੰਦਰ ਸਿੰਘ ਮਾਹੂ, ਕਿਸਾਨ ਸੰਘਰਸ਼ ਕਮੇਟੀ ਤੋਂ ਮਾਝਾ ਜ਼ੋਨ ਪ੍ਰਧਾਨ।
ਪ੍ਰਧਾਨ ਜੀ, ਕੇਂਦਰ ਸਰਕਾਰ ਦੀ ਕਿਸਾਨਾਂ ਪ੍ਰਤੀ ਨੀਤੀ ਕੀ ਲੱਗ ਰਹੀ ਹੈ Punjab ਦੇ ਵਿੱਚ?
ਇਹ ਡਬਲਯੂ ਟੀ ਓ ਦੇ ਦਬਾਅ ਹੇਠ ਭਾਰਤ ਸਰਕਾਰ ਸਾਡੇ ਕਿਸਾਨਾਂ ਤੇ ਮਜ਼ਦੂਰਾਂ ਦੇ ਨਾਲ ਧੱਕਾ ਕਰ ਰਹੀ ਆ। ਇਹ ਡਬਲਯੂ ਟੀ ਓ ਦਾ ਮੈਂਬਰ ਆ ਭਾਰਤ, ਔਰ ਉਹਦੇ ਕਾਰਨ ਹੀ ਸਾਡੀ ਐਮ ਐਸ ਪੀ ਲਾਗੂ ਨਹੀਂ ਹੋ ਰਹੀ, ਉਹਦੇ ਕਾਰਨ ਹੀ ਸਾਡੇ ਉੱਪਰ ਪਹਿਲਾਂ ਕਾਨੂੰਨ ਥੋਪੇ ਗਿਆ ਸੀ, ਉਹਦੇ ਕਾਰਨ ਹੀ ਕਿਸਾਨਾਂ ਦੇ ਨਾਲ ਇਹ ਧੱਕਾ ਕਰ ਰਹੇ ਆ। ਪਰ ਭਾਰਤ ਨੂੰ ਇਹ ਗੱਲ ਸਮਝਣੀ ਪਊਗੀ, ਇਹ ਡੈਮੋਕ੍ਰੈਟਿਕ ਦੇਸ਼ ਆ। ਪੰਜਾਬੀਆਂ ਨੇ ਪਹਿਲਾਂ ਵੀ ਆਜ਼ਾਦੀ ਦਵਾਈ ਸੀ, ਅੰਗਰੇਜ਼ਾਂ ਤੋਂ ਵੀ ਦਵਾਈ ਸੀ, ਅਬਦਾਲੀ ਤੋਂ ਵੀ ਦਵਾਈ ਸੀ, ਮੁਗਲਾਂ ਤੋਂ ਵੀ ਦਵਾਈ ਸੀ ਭਾਰਤ ਨੂੰ ਆਜ਼ਾਦੀ। ਤੇ ਹੁਣ ਇਹ ਜਿਹੜੇ ਕਾਲੇ ਅੰਗਰੇਜ਼ ਇੱਕ ਰੂਪ ਦੇ ਵਿੱਚ ਅੰਗਰੇਜ਼ ਤੇ ਚਲੇ ਗਏ, ਉਹਨਾਂ ਦਾ ਜਿਹੜਾ ਰਾਜ ਦਾ ਸਿਸਟਮ ਇੱਥੇ ਛੱਡ ਗਏ, ਉਹ ਰੂਪ ਦੇ ਵਿੱਚ ਇਹਨਾਂ ਨੂੰ ਛੱਡ ਕੇ ਇੱਥੇ ਕਾਲੇ ਅੰਗਰੇਜ਼ਾਂ ਨੂੰ, ਇਹਨਾਂ ਤੋਂ ਵੀ ਆਜ਼ਾਦੀ Punjab ਦੇ ਕਿਸਾਨ ਤੇ ਮਜ਼ਦੂਰ ਦਿਵਾਉਣਗੇ। ਔਰ ਜਿਹੜਾ ਸਰਕਾਰ ਦੀਆਂ ਨੀਤੀਆਂ ਏ, ਕਾਰਪੋਰੇਟ ਘਰਾਣਿਆਂ ਦਾ ਲੋਨ ਧੜਾ ਧੜ ਮਾਫ ਹੋ ਰਿਹਾ ਏ। ਨੀਰਵ ਮੋਦੀ ਇੱਥੋਂ ਚਲਾ ਗਿਆ, ਮਾਲੀਆ ਬੜੇ ਪੈਸੇ ਸਾਡੇ ਲੈ ਗਿਆ, ਉਹ ਤੁਹਾਡਾ ਤੇ ਸਾਡਾ ਪੈਸਾ ਏ, ਸਰਕਾਰਾਂ ਦਾ ਪੈਸਾ ਨਹੀਂ। ਉਹ ਰਾਈਟ ਆਫ ਇੱਕਦਮ ਕਰ ਦਿੰਦੇ ਆ। ਤੇ ਕਿਸਾਨਾਂ ਮਜ਼ਦੂਰਾਂ ਦਾ ਜਿਹੜਾ ਤਿੰਨ ਲੱਖ ਦਾ ਕਰਜ਼ਾ ਹੋਵੇ, ਚਾਰ ਲੱਖ ਦਾ ਕਰਜ਼ਾ ਹੋਵੇ, ਉਹਨੂੰ ਇੰਨਾ ਬੈਂਕ ਕਾਰਪੋਰੇਟ ਪਰੇਸ਼ਾਨ ਕਰਦੇ ਆ ਕਿ ਉਹਨਾਂ ਨੂੰ ਆਤਮ ਹੱਤਿਆ ਕਰਨੀ ਪੈਂਦੀ ਆ। ਇਸ ਦੇ ਸਬੰਧ ਦੇ ਵਿੱਚ ਅਸੀਂ ਇਕੱਠੇ ਹੋ ਰਹੇ ਹਾਂ, ਲੋਕਾਂ ਨੂੰ ਘਰ ਡੋਰ ਟੂ ਡੋਰ ਜਾ ਕੇ ਜਾਗਰੂਕ ਕਰ ਰਹੇ ਹਾਂ। ਵੱਡਾ ਸੰਗਠਨ ਸਾਡਾ ਬਣ ਰਿਹਾ ਸਮੁੱਚੇ ਭਾਰਤ ਦਾ, ਤੇ ਅਸੀਂ ਇਹਨਾਂ ਸਰਕਾਰਾਂ ਨੂੰ ਜੜ੍ਹੋਂ ਉਖਾੜ ਕੇ ਦਮ ਲਵਾਂਗੇ। ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਆਉਣ ਵਾਲੀ ਆ। ਜਿਵੇਂ ਭਾਰਤ ਸਰਕਾਰ ਨੇ, ਖੱਟੜ ਸਰਕਾਰ ਨੇ ਸਾਡੇ ਬਾਰਡਰ ਲਾਏ ਨਾ ਸ਼ੰਭੂ ਮੋਰਚੇ ਦੇ ਉੱਪਰ, ਉਵੇਂ ਪਿੰਡਾਂ ਦੇ ਵਿੱਚ ਬਾਰਡਰ ਲੱਗਣਗੇ। ਬੀਜੇਪੀ ਦੇ ਲੀਡਰਾਂ ਨੂੰ ਪਿੰਡਾਂ ਵਿੱਚ ਵੜਨ ਨਹੀਂ ਦਿੱਤਾ ਜਾਊਗਾ।
ਬਾਈਕਾਟ ਕੀਤਾ ਜਾਵੇਗਾ ਪਿੰਡਾਂ ਦੇ ਵਿੱਚ?
ਬਿਲਕੁਲ ਬਾਈਕਾਟ ਕੀਤਾ ਜਾਊਗਾ, ਇੱਕ ਮੀਟਿੰਗ ਵੀ ਕਰਨ ਨਹੀਂ ਦਿੱਤੀ ਜਾਊਗੀ ਇਹਨਾਂ ਨੂੰ ਪਿੰਡਾਂ ਦੇ ਵਿੱਚ।
ਕੋਈ ਪ੍ਰੋਗਰਾਮ ਵੱਡਾ ਲਿਖਿਆ ਜਾਵੇਗਾ?
ਬਿਲਕੁਲ, ਸੰਯੁਕਤ ਕਿਸਾਨ ਮੋਰਚੇ ਦੀ ਜੋ ਵੀ ਕਾਲ ਹੋਊਗੀ ਉਹਨੂੰ ਇਨ ਬਿਨ ਇੱਥੇ ਲਾਗੂ ਕੀਤਾ ਜਾਊਗਾ, ਵੱਡਾ ਪ੍ਰੋਗਰਾਮ ਲਿਖਿਆ ਜਾਊਗਾ। ਬੀਜੇਪੀ ਨੂੰ ਸ਼ਿਕਸਤ ਦੇ ਕੇ ਹੀ ਰਵਾਂਗੇ, ਕਿਉਂਕਿ ਬੀਜੇਪੀ ਕਿਸਾਨ ਤੇ ਮਜ਼ਦੂਰ ਵਿਰੋਧੀ ਹੈ।
ਪਰ ਲੱਗਦਾ ਕਿ ਜਿੱਥੇ ਕਿਸਾਨ, ਕਈ ਲੋਕ ਸੋਚਦੇ ਨੇ ਕਿ ਇਹ ਕਿਸਾਨਾਂ ਦੀ ਲੜਾਈ ਹੈਗੀ ਆ, ਉਹ ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ Punjab ਦੇ ਲੋਕਾਂ ਨੂੰ?
ਅਸੀਂ Punjab ਦੇ ਲੋਕਾਂ ਨੂੰ ਤੇ ਭਾਰਤ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ, ਕਿਸਾਨਾਂ ਦੀ ਲੜਾਈ ਨਹੀਂ ਆ, ਇਹ ਆਮ ਵਰਗ ਦੀ ਲੜਾਈ ਆ। ਅੱਜ ਜੇ ਅਸੀਂ ਵੀਹ ਰੁਪਏ ਕਿਲੋ ਕਣਕ ਵੇਚ ਰਹੇ ਆ ਤੇ ਤੀਹ ਪੈਂਤੀ ਰੁਪਏ ਕਿਲੋ ਆਟਾ, ਅੱਜ ਵੀ ਮਹਿੰਗਾਈ ਦੇ ਦੌਰ 'ਚ ਵੀ ਤੀਹ ਪੈਂਤੀ ਰੁਪਏ ਕਿਲੋ ਆਟਾ ਆਮ ਵਰਗ ਨੂੰ ਮਿਲ ਰਿਹਾ। ਆਟਾ ਤੇ ਹਰ ਬੰਦਾ ਖਾਂਦਾ ਏ।
ਜੇ ਕਿਸਾਨੀ ਖਤਮ ਹੋ ਗਈ ਤੇ ਆਟਾ ਦੋ ਸੌ ਰੁਪਏ ਕਿਲੋ ਮਿਲਣਾ ਏ, ਕਿਉਂਕਿ ਇਹਨਾਂ ਸਟੋਰਾਂ ਦੇ ਵਿੱਚ ਸਟੋਰ ਕਰ ਲੈਣਾ। ਜਿਵੇਂ ਵੇਖੋ, ਜਿਹੜੀ ਚੀਜ਼ ਤੇ ਐਮਐਸਪੀ ਨਹੀਂ ਆ, ਆਲੂ ਕਿਸਾਨ ਦੋ ਰੁਪਏ ਤਿੰਨ ਰੁਪਏ ਕਿਲੋ ਵੇਚਦਾ, ਪਰ ਜਿਹੜਾ ਐਂਡ ਯੂਜ਼ਰ ਆ, ਜਿਹੜਾ ਖਪਤਕਾਰ ਆ, ਜਿਹੜਾ ਆਮ ਆਮ ਆ ਰਸੋਈ ਦਾ ਜਿਹਦੇ ਕੋਲ ਜਾਂਦਾ ਹੈ ਆਲੂ, ਉਹਨੂੰ ਵੀਹ ਪੱਚੀ ਰੁਪਏ ਤੋਂ ਥੱਲੇ ਨਹੀਂ ਮਿਲ ਰਿਹਾ। ਇਹ ਬਾਕੀ ਕਮਾਈ ਸਾਰੀ ਕਾਰਪੋਰੇਟ ਘਰਾਣਿਆਂ ਦੀ ਆ। ਉਹ ਇਸ ਕਰਕੇ ਅਸੀਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਆ, ਇਹ ਲੜਾਈ ਜਿਹੜੀ ਕਿਸਾਨਾਂ ਦੀ ਨਹੀਂ ਆ, ਸਰਕਾਰ ਨੂੰ ਸਰਕਾਰ ਕਿਸਾਨਾਂ ਦੀ ਲੜਾਈ ਬਣਾ ਰਹੀ ਆ। ਇਹ ਲੜਾਈ ਆਮ ਵਰਗ ਦੀ, ਸਮੁੱਚੇ ਸਮਾਜ ਦੀ ਲੜਾਈ ਆ। ਸਮੁੱਚੇ ਸਮਾਜ ਨੂੰ ਬੇਨਤੀ ਆ ਤੁਹਾਡੇ ਮਾਧਿਅਮ ਦੇ ਰਾਹੀਂ ਤੇ ਸਾਡਾ ਸਾਥ ਦੇਣ।
ਜੀ, ਆਪਣਾ ਨਾਮ ਤੇ ਜਥੇਬੰਦੀ ਦਾ ਨਾਮ ਦੱਸ ਦਿਓ।
ਮੈਂ ਜੀ ਗੁਰਦੇਵ ਸਿੰਘ ਵਰਪਾਲ, ਕਿਸਾਨ ਸੰਘਰਸ਼ ਕਮੇਟੀ ਦਾ ਸੂਬਾ ਮੀਤ ਪ੍ਰਧਾਨ।
ਕੀ ਪ੍ਰੋਗਰਾਮ ਲਿਖਿਆ ਗਿਆ ਤੇ ਕਿੱਥੇ ਲਿਖਿਆ ਗਿਆ ਜੀ?
ਵੇਖੋ ਜੀ, ਅੱਜ ਅਸੀਂ ਜਿਹੜਾ ਸੀਗਾ ਐਮਐਸਪੀ ਗਰੰਟੀ ਕਾਨੂੰਨ ਲੈਣ ਦਾ ਕਰਕੇ ਜਿਹੜਾ ਰੋਸ ਪ੍ਰਦਰਸ਼ਨ ਲਗਾਤਾਰ ਕਰ ਰਹੇ ਹਾਂ, ਤੇ ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਵਾ ਲਿਖਿਆ ਗਿਆ ਵੀ ਸਾਰੇ ਹਿੰਦੁਸਤਾਨ ਦੇ ਵਿੱਚ, ਸਾਰੇ ਭਾਰਤ ਦੇ ਵਿੱਚ ਜਿਹੜਾ ਵਾ ਅੱਜ ਅਸੀਂ ਟਰੈਕਟਰ ਜਿਹੜੇ ਆ ਉਹਨਾਂ ਨੂੰ ਸੜਕਾਂ ਦੇ ਉੱਤੇ ਲਿਆਣ ਕੇ ਦਿੱਲੀ ਵੱਲ ਨੂੰ ਮੂੰਹ ਕਰਕੇ ਖਿਲਾਰਾਂਗੇ। ਤੇ ਅੱਜ ਅਸੀਂ ਜਿਹੜਾ ਵਾ ਗੋਲਡਨ ਗੇਟ ਅੰਮ੍ਰਿਤਸਰ ਤੇ ਖਲੋਤੇ ਹੋਏ ਹਾਂ, ਤੇ ਇੱਥੇ ਅੱਜ ਅਸੀਂ ਜਿਹੜਾ ਵਾ ਹਜ਼ਾਰਾਂ ਜਿਹੜੇ ਟਰੈਕਟਰ ਆ ਉਹ ਲੈ ਕੇ ਜਿਹੜੇ ਆ ਸੜਕਾਂ ਦੇ ਉੱਤੇ ਖਲੋਵਾਂਗੇ ਦਿੱਲੀ ਵੱਲ ਨੂੰ ਮੂੰਹ ਕਰਕੇ, ਕਿਉਂਕਿ ਸਾਡੀ ਜਿਹੜੀ ਐਮਐਸਪੀ ਗਰੰਟੀ ਕਾਨੂੰਨ ਆ ਉਹ ਸਰਕਾਰ ਦੇ ਨਹੀਂ ਰਹੀ, ਕਰਜ਼ਾ ਜਿਹੜਾ ਕਿਸਾਨਾਂ ਮਜ਼ਦੂਰਾਂ ਸਿਰ ਚੜ੍ਹਿਆ ਉਹਨੂੰ ਖਤਮ ਨਹੀਂ ਕਰ ਰਹੀ, ਦੂਜਾ ਸਾਡਾ ਬਿਜਲੀ ਐਕਟ ਨੂੰ ਖਤਮ ਨਹੀਂ ਕਰ ਰਹੀ, ਉਹ ਤੋਂ ਪ੍ਰਦੂਸ਼ਣ ਦਾ ਬੋਰਡ ਆ ਉਹਨੂੰ ਵਾਪਸ ਨਹੀਂ ਲੈ ਰਹੀ। ਇਸ ਕਰਕੇ ਇਹ ਜਿਹੜੀਆਂ ਦੋ ਹਜ਼ਾਰ ਵੀਹ ਦੇ ਵਿੱਚ ਮੰਗਾਂ ਜਿਹੜੀਆਂ ਮੋਦੀ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀਗੇ, ਮੰਨੀਆਂ ਹੋਈਆਂ ਸੀਗੀਆਂ, ਉਹ ਉਹਨਾਂ ਨੂੰ ਪੂਰਿਆਂ ਕਰਨ ਵਾਸਤੇ ਜਿਹੜਾ ਵਾ ਇਹਨਾਂ ਨੇ ਕੋਰਾ ਇਨਕਾਰ ਕਰ ਦਿੱਤੀ ਸਾਨੂੰ। ਤੇ ਸਾਡੇ ਜਿਹੜੇ ਕ- ਕਿਸਾਨ ਨੇ ਉਹ ਦਿੱਲੀ ਨੂੰ ਜਾਣ ਵਾਸਤੇ ਜਿਹੜੇ ਆ ਉਹ ਉੱਥੇ ਸ਼ੰਭੂ ਬਾਰਡਰ ਤੇ ਬੈਠੇ ਹੋਏ ਨੇ। ਸਾਡਾ ਸ਼ੁਭਦੀਪ ਸਿੰਘ ਜਿਹੜਾ ਉਹ ਵੀ ਮਾਰਿਆ ਗਿਆ, ਉਹਦੇ ਵਿਰੋਧ ਦੇ ਵਿੱਚ ਜਿਹੜਾ ਵਾ ਅੱਜ ਅਸੀਂ ਜਿਹੜਾ ਵਾ ਦਿੱਲੀ ਵੱਲ ਨੂੰ ਮੂੰਹ ਕਰਕੇ ਜਿਹੜਾ ਪੂਰੇ ਭਾਰਤ ਦੇ ਵਿੱਚ ਜਿਹੜਾ ਵਾ ਹਜ਼ਾਰਾਂ ਟਰੈਕਟਰ ਜਿਹੜੇ ਆ ਉਹ ਸੜਕਾਂ ਦੇ ਉੱਤੇ, ਲੱਖਾਂ ਟਰੈਕਟਰ ਸਾਰੇ ਭਾਰਤ ਦੇ ਵਿੱਚ ਸੜਕਾਂ ਦੇ ਉੱਤੇ ਆਉਣਗੇ। ਤੇ ਲੇਕਿਨ ਸਾਨੂੰ ਜੇ ਲੋੜ ਪਈ ਦਿੱਲੀ ਜਾਣ ਦੀ ਤੇ ਅਸੀਂ ਜਿਹੜਾ ਚੌਦਾਂ ਮਾਰਚ ਦਾ ਵਾ ਉਹ ਅਸੀਂ ਮਹਾਂ ਪੰਚਾਇਤ ਜਿਹੜੀ ਆ ਪਹਿਲਾਂ ਦਿੱਲੀ ਦੇ ਵਿੱਚ ਕਰ ਰਹੇ ਹਾਂ, ਉਸ ਤੋਂ ਬਾਅਦ ਵਿੱਚ ਜੇ ਸਾਨੂੰ ਜਾਣਾ ਪਿਆ ਤੇ ਅਸੀਂ ਦਿੱਲੀ ਨੂੰ ਕੂਚ ਵੀ ਕਰਾਂਗੇ।
ਲੱਗਦਾ ਕੇਂਦਰ ਸਰਕਾਰ ਦੇ ਉੱਪਰ ਇਹਦਾ ਅਸਰ ਹੋਵੇਗਾ ਜੀ?
ਬਿਲਕੁਲ ਜੀ ਬਿਲਕੁਲ, ਜਦੋਂ ਤੱਕ ਕੇਂਦਰ ਸਰਕਾਰ ਤੇ ਹੀ ਸਾਰਾ ਅਸਰ ਹੋਣਾ ਜੀ ਇਸ ਗੱਲ ਦਾ। ਜੇ ਮੰਨ ਲਓ ਅੱਜ ਕਿਸਾਨ ਤੇ ਮਜ਼ਦੂਰ ਜਿਹੜੇ ਉਹ ਸੜਕਾਂ ਤੇ ਆ ਸਕਦੇ ਆ, ਤੇ ਕੱਲ੍ਹ ਨੂੰ ਉਹ ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਤੋਂ ਵੀ, ਕਿਉਂਕਿ ਚੌਵੀ ਦੇ ਵਿੱਚ ਆ ਜੂਨ ਦੇ ਵਿੱਚ ਜਿਹੜੀਆਂ ਆ ਰਹੀਆਂ ਇਹਨਾਂ ਦੀਆਂ ਇਲੈਕਸ਼ਨਾਂ, ਉਹਨਾਂ ਦੇ ਵਿੱਚ ਇਹਨਾਂ ਨੂੰ ਦੱਸ ਦਿਆਂਗੇ, ਪੱਬਾਂ ਭਾਰ ਹੋ ਕੇ ਕਿਸਾਨ ਤੇ ਮਜ਼ਦੂਰ ਜਿਹੜੇ ਆ ਇਸ ਮੋਦੀ ਸਰਕਾਰ ਨੂੰ ਜਿਹੜਾ ਮੂੰਹ ਤੋੜਵਾਂ ਜਵਾਬ ਜਿਹੜਾ ਉਹ ਦੇਣਗੇ।
ਔਰ ਜਿੱਥੇ ਹੀ ਦੱਸ ਦਈਏ ਕਿ ਤਮਾਮ ਜਥੇਬੰਦੀਆਂ, ਚਾਰ ਸੌ ਜਥੇਬੰਦੀਆਂ ਤੋਂ ਜ਼ਿਆਦਾ ਜਿਹੜੀਆਂ ਟਰੈਕਟਰ ਮਾਰਚ ਕੱਢ ਰਹੀਆਂ ਨੇ ਔਰ ਕੇਂਦਰ ਸਰਕਾਰ ਦੇ ਡਬਲਯੂ ਟੀ ਓ ਦੇ ਦਬਾਅ ਹੇਠਾਂ ਕਿਸਾਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕੇਂਦਰ ਸਰਕਾਰ। ਅਸੀਂ ਕਿਸਾਨੀ ਨੂੰ ਡਬਲਯੂ ਟੀ ਓ ਦੇ ਬਾਹਰ ਕੱਢਣ ਦੇ ਲਈ ਅਪੀਲ ਕਰਦੇ ਹਾਂ। ਔਰ ਅੰਮ੍ਰਿਤਸਰ ਦੇ ਗੋਲਡਨ ਗੇਟ ਤੋਂ ਕਿਸਾਨ ਜਥੇਬੰਦੀ ਆਪਣੇ ਟਰੈਕਟਰ ਲੈ ਕੇ ਪੁੱਜੀਆਂ, ਜਿੱਥੇ ਟਰੈਕਟਰ ਹੀ ਟਰੈਕਟਰ ਨਜ਼ਰ ਆ ਰਹੇ ਨੇ ਅਤੇ ਕੇਂਦਰ ਸਰਕਾਰ ਦਾ ਵੀ ਵਿਰੋਧ ਹੋ ਰਿਹਾ ਹੈ।